ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜੀ ਇੱਕ ਸੌ ਇਕੱਤੀਵਾਂ ਦਿਨ ਤੇ ਲੈ ਕੇ ਆਏ ਹਾਂ ਤਿੰਨ ਤਿੰਨ ਦੀਆਂ ਦਸ ਜੋੜੀਆਂ ਵਾਲੀ ਮੋਰਨੀ ਦਸਤਾਰ। ਉੱਪਰ ਅਸੀਂ ਪੰਜ ਪੰਜ ਲੜ ਕੱਢਾਂਗੇ। ਪਹਿਲੀ ਵਾਰ ਅਪਲੋਡ ਕੀਤੀ ਹੈ ਇਹ ਵੀਡੀਓ, ਇਸ ਲਈ ਦੱਬ ਕੇ ਸ਼ੇਅਰ ਕਰ ਦਿਓ ਜੀ। ਗਿੱਲੀ ਕਰਕੇ ਲਗਭਗ ਦੋ ਗਿੱਠ ਇੰਚ ਚੌੜੀ ਪੂਣੀ ਕਰ ਲੈਣੀ ਹੈ ਤੇ ਸਿਰ ਦੇ ਵਿਚਕਾਰ ਜੋੜਾ ਸਾਹਿਬ ਨੂੰ ਕਰਕੇ ਇਸ ਤਰੀਕੇ ਨਾਲ ਬੇਸ ਨੂੰ ਬੰਨ੍ਹ ਲੈਣਾ ਹੈ। ਉਸ ਮਾਲਕ ਦਾ ਨਾਮ ਲੈ ਕੇ ਪਹਿਲੇ ਲੜ ਤੋਂ ਅਸੀਂ ਛੇ ਛੇ ਲੜ ਬਣਾਵਾਂਗੇ, ਉਹਨਾਂ ਨੂੰ ਤਿੰਨ ਤਿੰਨ ਦੀਆਂ ਜੋੜੀਆਂ ਵਿੱਚ ਕਨਵਰਟ ਕਰਾਂਗੇ ਅਤੇ ਸਿਲਾਈ ਨਾਲ ਪਿੱਛੇ ਤੱਕ ਸਾਰੇ ਲੜਾਂ ਨੂੰ ਸਾਫ਼ ਕਰਾਂਗੇ। ਉੱਪਰਲੇ ਪਾਸੇ ਪੰਜ ਪੰਜ ਲੜ ਕੱਢਣ ਲਈ ਚੰਗੀ ਤਰ੍ਹਾਂ ਪੱਲਿਆਂ ਨੂੰ ਖੋਲਾਂਗੇ ਵੀ। ਸਾਰੇ ਲੜਾਂ ਨੂੰ ਇੱਕੋ ਜਗ੍ਹਾ ਤੇ ਇਕੱਠੇ ਕਰਨ ਤੋਂ ਬਾਅਦ ਨੀਚੋਂ ਜੀ ਪਿੰਚ ਕਰਕੇ ਉੱਪਰੋਂ ਵੀ ਦਸਤਾਰ ਨੂੰ ਫੋਲਡ ਕਰਾਂਗੇ। ਪੱਲਿਆਂ ਨੂੰ ਇਸ ਤਰੀਕੇ ਨਾਲ ਇਕੱਠਾ ਕਰਕੇ ਉੱਪਰੋਂ ਵੀ ਦਸਤਾਰ ਨੂੰ ਫੋਲਡ ਕਰਾਂਗੇ। ਸਿਲਾਈ ਨਾਲ ਸਾਰੇ ਪੇਚ ਪਿੱਛੇ ਤੱਕ ਸਾਫ਼ ਕਰਨ ਤੋਂ ਬਾਅਦ ਚੋਂ ਪਿੰਚ ਕਰਾਂਗੇ। ਆਖਰੀ ਪੱਲੇ ਦਾ ਇੱਕ ਲੜ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਕੇ ਲਾਵਾਂਗੇ। ਉੱਪਰੋਂ ਜੀ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਮੋਟੇ ਕਰਾਂਗੇ ਤੇ ਸਿਲਾਈ ਫੇਰ ਕੇ ਸਾਰੇ ਉੱਪਰਲੇ ਪੇਚਾਂ ਨੂੰ ਸਾਫ਼ ਕਰਾਂਗੇ ਤੇ ਪਿਛਲੇ ਹਿੱਸੇ ਤੋਂ ਵੀ ਸਾਰੇ ਲੜਾਂ ਨੂੰ ਜੋੜੀਆਂ ਦੇ ਵਿੱਚ ਕਨਵਰਟ ਕਰਾਂਗੇ। ਕਲਗੀ ਵਾਲੇ ਪੇਚ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪਿੰਨ ਦੀ ਮਦਦ ਨਾਲ ਲਗਾ ਦਾਂਗੇ। ਉੱਪਰੋਂ ਜੀ ਸਿਰ ਨੂੰ ਢੱਕ ਕੇ ਚੰਗੀ ਤਰ੍ਹਾਂ ਪਿੱਛੋਂ ਜੀ ਲੁੱਪੀ ਵਾਲੇ ਪੱਲੇ ਨੂੰ ਵੀ ਅੰਦਰ ਕਰ ਦੇਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ, ਜਿੱਥੇ ਸਾਰੀ ਚੀਜ਼ਾਂ ਡਿਟੇਲ 'ਚ ਦੱਸੀਆਂ ਹੋਈਆਂ ਨੇ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।